ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh Sahib ji ਦੀ, ਸ਼ਹੀਦਾਂ ਸਿੰਘਾਂ ਦੀ, ਗੁਰੂ ਸਾਹਿਬਾਨਾਂ ਦੀ ਮਹਿਮਾ ਬਹੁਤ ਜ਼ਿਆਦਾ ਨਿਆਰੀ ਏ ਖਾਲਸਾ ਜੀ। ਜੇਕਰ ਤੁਹਾਡੇ ਤੇ ਤੁਹਾਡੇ ਘਰ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਤਾਂ ਤੁਸੀਂ ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰੋ, ਸੇਵਾ ਸਿਮਰਨ ਕਰਨਾ ਸ਼ੁਰੂ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ। ਤੇ ਜੇਕਰ ਤੁਹਾਡਾ ਕੋਈ ਵੀ ਕਾਰਜ ਸਫਲ ਨਹੀਂ ਹੁੰਦਾ ਪਿਆ ਤਾਂ ਉਸ ਦੇ ਲਈ ਖਾਲਸਾ ਜੀ ਤੁਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰੋ। ਚੁਪਹਿਰਾ ਸਾਹਿਬ ਕੱਟ ਕੇ ਧੰਨ ਧੰਨ Baba Deep Singh Sahib ji ਅੱਗੇ ਅਰਦਾਸ ਬੇਨਤੀ ਕਰਨੀ ਸ਼ੁਰੂ ਕਰੋ। ਆਪਣੇ ਘਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਓ। ਇਸੇ ਤਰ੍ਹਾਂ ਜੇਕਰ ਤੁਸੀਂ ਸ਼ਰਧਾ ਭਾਵਨਾ ਤੇ ਭਰੋਸੇ ਦੇ ਨਾਲ ਗੁਰਬਾਣੀ ਦਾ ਜਾਪ ਕਰੋਗੇ, ਘਰ ਦੇ ਵਿੱਚ ਜੋਤ ਜਗਾਓਗੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਦੀਵਾਲੀ ਦਾ ਤਿਉਹਾਰ ਹੁੰਦਾ ਏ ਤਾਂ ਸਾਡੇ ਘਰਾਂ ਦੇ ਵਿੱਚ 13 ਦੀਵੇ ਕਿਉਂ ਜਗਾਏ ਜਾਂਦੇ ਨੇ, 13 ਦੀਵੇ ਜਗਾਉਣ ਦਾ ਕੀ ਮਹੱਤਵ ਹੁੰਦਾ ਹੈ। ਇਹ ਸਾਰੇ ਵਿਚਾਰ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੇ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਅੱਜ ਦੀ ਇਹ ਵੀਡੀਓ ਤੁਹਾਡੇ ਸਾਰੇ ਹੀ ਭੈਣ ਭਰਾਵਾਂ ਦੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਏ, ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ। ਇਸੇ ਤਰ੍ਹਾਂ ਖਾਲਸਾ ਜੀ, ਦੀਵਾਲੀ ਦਾ ਤਿਉਹਾਰ ਜਦੋਂ ਆਉਂਦਾ ਏ, ਆਪਾਂ ਘਰ ਦੇ ਵਿੱਚ ਸਾਫ਼ ਸਫਾਈ ਕਰਦੇ ਹਾਂ, ਆਪਣੇ ਘਰ ਨੂੰ ਸਾਫ਼ ਸੁਥਰਾ ਬਣਾਉਂਦੇ ਹਾਂ। ਵੈਸੇ ਤਾਂ ਹਰ ਇੱਕ ਤਿਉਹਾਰ ਨੂੰ ਆਪਾਂ ਘਰ ਦੇ ਵਿੱਚ ਸਫਾਈ ਤਾਂ ਕਰਦੇ ਹੀ ਹਾਂ, ਪਰ ਦੀਵਾਲੀ ਦੇ ਤਿਉਹਾਰ ਤੇ ਬਹੁਤ ਜ਼ਿਆਦਾ ਡੂੰਘੀ ਸਫਾਈ ਕੀਤੀ ਜਾਂਦੀ ਏ। ਕਈ ਆਪਾਂ ਘਰ ਦੇ ਵਿੱਚ ਨਵੀਆਂ ਚੀਜ਼ਾਂ ਵੀ ਲੈ ਕੇ ਆਉਣੇ ਆ।
ਜੋ ਕਿ ਖਾਸ ਕਰਕੇ ਸ਼ੁਭ ਦਿਨ ਮੰਨਿਆ ਜਾਂਦਾ ਹੈ ਤੇ ਉਸ ਦਿਨ ਕੋਈ ਨਾ ਕੋਈ ਆਪਾਂ ਘਰ ਦੇ ਵਿੱਚ ਨਵੀਂ ਚੀਜ਼ ਜ਼ਰੂਰ ਲੈ ਕੇ ਆਉਣੀ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ, ਦੀਵਾਲੀ ਸਾਰੇ ਹੀ ਵੱਡੇ ਤਿਉਹਾਰਾਂ ਦੇ ਵਿੱਚੋਂ ਇੱਕ ਏ ਤੇ ਇਸ ਦੀ ਸੁੰਦਰਤਾ ਪੂਰੇ ਦੇਸ਼ ਦੇ ਵਿੱਚ ਹੀ ਦੇਖੀ ਜਾ ਸਕਦੀ ਹੈ। ਇਸ ਨੂੰ ਰੋਸ਼ਨੀਆਂ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇਹ ਸਾਡੀ ਜ਼ਿੰਦਗੀ ਦੇ ਵਿੱਚੋਂ ਹਨੇਰਾ ਦੂਰ ਕਰਕੇ ਰੋਸ਼ਨੀ ਕਰ ਦਿੰਦਾ ਹੈ। ਇਸ ਦਿਨ ਅਸੀਂ ਆਪਣੇ ਘਰ ਦੇ ਵਿੱਚ ਦੀਵੇ ਜਗਾਉਣੇ ਆ, ਆਪਣੀ ਜ਼ਿੰਦਗੀ ਨੂੰ, ਆਪਣੇ ਘਰ ਨੂੰ ਰੋਸ਼ਨ ਕਰਦੇ ਹਾਂ ਦੀਵਿਆਂ ਦੀ ਰੋਸ਼ਨੀ ਕਰਕੇ। ਤੇ ਇਸ ਦੇ ਨਾਲ ਨਾਲ ਦੀਵਾਲੀ ਦਾ ਤਿਉਹਾਰ ਖਾਲਸਾ ਜੀ ਹਨੇਰੇ ਦੇ ਉੱਤੇ ਰੋਸ਼ਨੀ ਦੀ ਜਿੱਤ ਦਾ ਪ੍ਰਤੀਕ ਵੀ ਮੰਨਿਆ ਜਾਂਦਾ ਹੈ। ਤੇ ਜਦੋਂ ਦੀਵਾਲੀ ਦਾ ਤਿਉਹਾਰ ਆਉਂਦਾ ਹੈ ਖਾਲਸਾ ਜੀ, ਤੇ 13 ਦੀਵੇ ਜਗਾਉਣ ਦਾ ਕੀ ਮਹੱਤਵ ਹੁੰਦਾ ਹੈ, ਕੀ ਮਹੱਤਵ ਹੈ 13 ਦੀਵੇ ਜਗਾਉਣ ਦਾ, ਕਿਉਂ ਜਗਾਏ ਜਾਂਦੇ ਨੇ, ਕੀ ਕਾਰਨ ਹੈ, ਅੱਜ ਇਹ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜਿਵੇਂ ਹੀ ਖਾਲਸਾ ਜੀ ਮੰਨਿਆ ਜਾਂਦਾ ਹੈ ਕਿ ਧਨਤੇਰਸ ਦੇ 13ਵਾਂ ਦੀਵਾ ਜਗਾਉਣ ਦੇ ਨਾਲ ਪਰਿਵਾਰ ਨੂੰ ਅਚਨਚੇਤ ਕਿਸੇ ਬੁਰੀ ਚੀਜ਼ ਤੋਂ, ਕੁਝ ਬੁਰਾ ਹੋਣ ਤੋਂ ਬਚਾਇਆ ਜਾਂਦਾ ਹੈ। ਇਸੇ ਤਰ੍ਹਾਂ ਧਨਤੇਰਸ ਦੇ ਦਿਨ ਇਹ ਦੀਵੇ ਡਸਟਬਿਨ ਦੇ ਕੋਲ ਦੱਖਣ ਵੱਲ ਜਗਾਉਣੇ ਚਾਹੀਦੇ ਨੇ, ਜਿਸ ਦੇ ਨਾਲ ਤੁਹਾਡੇ ਪਰਿਵਾਰ ਦੇ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਾ ਆ ਸਕੇ, ਤੁਹਾਡੇ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ, ਤੁਹਾਡੇ ਪਰਿਵਾਰ ਤੇ ਆਉਣ ਵਾਲਾ ਕੋਈ ਵੱਡਾ ਕਸ਼ਟ ਜਿਹੜਾ ਉਹ ਟਲਿਆ ਰਹਿੰਦਾ ਹੈ। ਤੇ ਇਸ ਦੇ ਨਾਲ ਨਾਲ ਖਾਲਸਾ ਜੀ, ਜਿਹੜਾ ਅਸੀਂ ਦੂਸਰਾ ਤੇ ਤੀਸਰਾ ਦੀਵਾ ਜਗਾਉਣੇ ਆ, ਉਸ ਦਾ ਕੀ ਭਾਵ ਹੁੰਦਾ ਹੈ, ਉਸ ਦਾ ਕੀ ਮਹੱਤਵ ਹੁੰਦਾ ਹੈ। ਜਿਵੇਂ ਖਾਲਸਾ ਜੀ, ਜਿਹੜਾ ਦੂਸਰਾ ਦੀਵਾ ਏ ਉਹ ਸਾਡੇ ਘਰ ਦੇ ਵਿੱਚ ਜਿੱਥੇ ਅਸੀਂ ਪਾਠ ਪੂਜਾ ਵਾਲਾ ਸਥਾਨ ਬਣਾਇਆ ਹੁੰਦਾ ਏ, ਉੱਥੇ ਜਗਾਇਆ ਜਾਂਦਾ ਏ। ਜਿਵੇਂ ਖਾਲਸਾ ਜੀ ਇਹ 13 ਦੀਵੇ ਹੁੰਦੇ ਨੇ ਜਿਹੜੇ ਅਸੀਂ ਦੀਵਾਲੀ ਦੇ ਤਿਉਹਾਰ ਤੇ ਦੀਵਾਲੀ ਵਾਲੇ ਦਿਨ ਜਗਾਉਣੇ ਆ। ਇਹਨਾਂ 13 ਦੀਵਿਆਂ ਦਾ ਜੋ ਅਸੀਂ ਘਰ ਦੇ ਵਿੱਚ ਬਾਕੀ ਦੀਵੇ ਜਗਾਉਣੇ ਆ, ਉਹਨਾਂ ਤੋਂ ਅਲੱਗ ਤੇ ਖਾਸ ਮਹੱਤਵ ਏ। ਜਿਵੇਂ ਅਸੀਂ ਘਰ ਦੇ ਵਿੱਚ ਦੀਵੇ ਜਗਾ ਕੇ ਰੋਸ਼ਨੀ ਕਰਦੇ ਹਾਂ, ਦੀਵਾਲੀ ਦਾ ਤਿਉਹਾਰ ਮਨਾਉਂਦੇ ਹਾਂ, ਇਸੇ ਤਰ੍ਹਾਂ ਹੀ ਜਿੱਥੇ ਅਸੀਂ ਆਪਾਂ ਘਰ ਦੇ ਵਿੱਚ ਪਾਠ ਪੂਜਾ ਦਾ ਸਥਾਨ ਬਣਾਇਆ ਹੈ ਜਾਂ ਤੁਹਾਡੇ ਘਰ ਦੇ ਵਿੱਚ ਮੰਦਿਰ ਬਣਿਆ ਹੋਇਆ ਹੈ, ਉੱਥੇ ਜਿਹੜਾ ਤੁਸੀਂ ਦੂਸਰਾ ਦੀਵਾ ਏ ਉੱਥੇ ਜਗਾਇਆ ਜਾਂਦਾ ਹੈ। ਤੇ ਜੋ ਅਸੀਂ ਆਪਣੇ ਘਰ ਦੇ ਵਿੱਚ ਤੀਸਰਾ ਦੀਵਾ ਜਗਾਉਂਦੇ ਹਾਂ, ਉਹ ਖਾਲਸਾ ਜੀ ਦੇਵੀ ਲਕਸ਼ਮੀ ਦੇ ਸਾਹਮਣੇ ਜਗਾਇਆ ਜਾਂਦਾ ਹੈ।
ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਮੀ ਨਹੀਂ ਰਹਿੰਦੀ, ਕਿਸੇ ਵੀ ਤਰ੍ਹਾਂ ਦੀ ਕੋਈ ਅੜਚਨ ਨਹੀਂ ਆਉਂਦੀ। ਜਿਵੇਂ ਖਾਲਸਾ ਜੀ ਦੀਵਾਲੀ ਦੇ ਦਿਨ ਕਿਹਾ ਜਾਂਦਾ ਹੈ ਕਿ ਰਾਤ ਨੂੰ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਨੇ ਉਹ ਖੁੱਲ੍ਹੇ ਰੱਖਣੇ ਚਾਹੀਦੇ ਨੇ, ਵੀ ਲਕਸ਼ਮੀ ਆਉਂਦੀ ਹੈ। ਇਸੇ ਤਰ੍ਹਾਂ ਜਿਹੜਾ ਤੀਸਰਾ ਦੀਵਾ ਹੈ ਨਾ, ਜਦੋਂ ਅਸੀਂ ਲਕਸ਼ਮੀ ਦੇ ਸਾਹਮਣੇ, ਦੇਵੀ ਲਕਸ਼ਮੀ ਦੇ ਸਾਹਮਣੇ ਜਗਾਉਂਦੇ ਹਾਂ ਤੇ ਸਾਡੀ ਸਾਰੀ ਇਸ ਤਰ੍ਹਾਂ ਦੀ ਜਿਹੜੀ ਮੁਸ਼ਕਲ ਹੁੰਦੀ ਹੈ, ਸਾਡੇ ਘਰ ਦੀ ਗਰੀਬੀ ਦੂਰ ਹੁੰਦੀ ਹੈ, ਸਾਡੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਨੇ। ਇਸ ਤੋਂ ਇਲਾਵਾ ਜਿਹੜਾ ਚੌਥਾ ਤੇ ਪੰਜਵਾਂ ਦੀਵਾ ਹੁੰਦਾ ਹੈ, ਜਿਹੜਾ ਚੌਥਾ ਦੀਵਾ ਹੁੰਦਾ ਏ ਉਹ ਮਾਂ ਤੁਲਸੀ ਦੇ ਕੋਲ ਰੱਖਿਆ ਜਾਂਦਾ ਹੈ, ਉੱਥੇ ਜਗਾਇਆ ਜਾਂਦਾ ਹੈ, ਜਗਾ ਕੇ ਮਾਂ ਤੁਲਸੀ ਦੇ ਕੋਲ ਰੱਖਣਾ ਹੁੰਦਾ ਏ ਤੇ ਇਸ ਤਰ੍ਹਾਂ ਕਰਨ ਦੇ ਨਾਲ ਘਰ ਦੇ ਵਿੱਚ ਸ਼ਾਂਤੀ ਬਣੀ ਰਹਿੰਦੀ। ਜਿਵੇਂ ਤੁਹਾਡੇ ਘਰ ਦੇ ਵਿੱਚ ਲੜਾਈ ਕਲੇਸ਼ ਹੋਵੇ ਤੇ ਉਹ ਖੁਸ਼ੀਆਂ ਨਹੀਂ ਹੁੰਦੀਆਂ, ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਬਿਨਾਂ ਗੱਲ ਤੋਂ ਲੜਾਈ ਕਲੇਸ਼ ਕਰਦਾ ਰਹਿੰਦਾ ਤੇ ਉਹ ਸਾਰੀਆਂ ਪ੍ਰੋਬਲਮ ਨੇ ਜਿਹੜੀਆਂ ਦੂਰ ਰਹਿੰਦੀਆਂ। ਤੇ ਜਿਹੜਾ ਪੰਜਵਾਂ ਦੀਵਾ ਹੁੰਦਾ ਏ ਉਹ ਖਾਲਸਾ ਜੀ ਜਿਹੜੇ ਸਾਡੇ ਘਰ ਦਾ ਮੇਨ ਦਰਵਾਜ਼ਾ ਹੁੰਦਾ ਏ, ਮੇਨ ਗੇਟ ਹੁੰਦਾ ਏ, ਉੱਥੇ ਰੱਖਿਆ ਜਾਂਦਾ ਹੈ। ਦੀਵਾ ਜਗਾ ਕੇ ਉੱਥੇ ਰੱਖਿਆ ਜਾਂਦਾ ਹੈ। ਉੱਥੇ ਦੀਵਾ ਰੱਖਣ ਤੋਂ ਭਾਵ ਇਹ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚੋਂ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਏ ਉਹ ਸਾਰੀ ਦੂਰ ਹੋ ਜਾਂਦੀ ਏ ਤੇ ਤੁਹਾਡਾ ਜਿਹੜਾ ਘਰ ਏ ਉਹ ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ। ਜਦੋਂ ਸਾਡੇ ਘਰ ਦੇ ਵਿੱਚ ਬਿਨਾਂ ਗੱਲਬਾਤ ਤੋਂ ਲੜਾਈ ਕਲੇਸ਼ ਵੱਧਦਾ ਰਹਿੰਦਾ, ਨਿੱਤ ਦੀ ਨਵੀਂ ਲੜਾਈ ਕਲੇਸ਼ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ, ਤਾਂ ਕਈ ਵਾਰ ਖਾਲਸਾ ਜੀ ਸਾਡੇ ਘਰ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਗਰੀਬੀ ਪੈਸੇ ਨੂੰ ਲੈ ਕੇ, ਜਦੋਂ ਬਿਨਾਂ ਗੱਲ ਤੋਂ ਲੜਾਈ ਰਹਿੰਦੀ ਹੋਵੇ ਉਦੋਂ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਹੈ ਜਿਹੜੀ, ਉਸ ਦੇ ਕਰਕੇ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਤੇ ਜਿਹੜਾ ਪੰਜਵਾਂ ਦੀਵਾ ਏ ਉਹ ਸਾਡੀ ਇਹ ਘਰ ਦੀ ਮੁਸ਼ਕਲ ਨੂੰ ਦੂਰ ਕਰ ਦਿੰਦਾ ਹੈ ਤੇ ਸਾਡਾ ਘਰ ਖੁਸ਼ੀਆਂ ਦੇ ਨਾਲ ਭਰ ਜਾਂਦਾ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ ਛੇਵਾਂ ਤੇ ਸੱਤਵਾਂ ਦੀਵਾ, ਇਹਨਾਂ ਦਾ ਕੀ ਮਹੱਤਵ ਹੈ ਤੇ ਕਿੱਥੇ ਜਗਾਇਆ ਜਾਂਦਾ ਹੈ? ਜਿਹੜਾ ਛੇਵਾਂ ਦੀਵਾ ਹੈ ਨਾ, ਉਹ ਪਿੱਪਲ ਦੇ ਦਰਖਤ ਦੇ ਹੇਠਾਂ ਰੱਖਿਆ ਜਾਂਦਾ ਹੈ, ਉੱਥੇ ਜਗਾ ਕੇ ਰੱਖਿਆ ਜਾਂਦਾ ਹੈ। ਤੇ ਜਿਹੜਾ ਸੱਤਵਾਂ ਦੀਵਾ ਹੁੰਦਾ ਹੈ ਉਹ ਮੰਦਰ ਦੇ ਵਿੱਚ ਜਗਾਇਆ ਜਾਂਦਾ ਹੈ। ਇਸ ਤੋਂ ਬਾਅਦ ਵਾਰੀ ਆਉਂਦੀ ਅੱਠਵੇਂ ਤੇ ਨੌਵੇਂ ਦੀਵੇ ਦੀ। ਜਿਹੜਾ ਅੱਠਵਾਂ ਦੀਵਾ ਹੈ ਖਾਲਸਾ ਜੀ, ਉਹ ਘਰ ਦੇ ਡਸਟਬਿਨ ਦੇ ਕੋਲ, ਜਿਵੇਂ ਆਪਾਂ ਘਰ ਦੇ ਵਿੱਚ ਕੋਈ ਆਪਾਂ ਵੱਡਾ ਸਾਰਾ ਚੀਜ਼ ਰੱਖੀ ਹੁੰਦੀ ਹੈ ਜਿਸ ਦੇ ਵਿੱਚ ਆਪਾਂ ਸਾਰਾ ਕੂੜਾ ਪਾਉਂਦੇ ਆ, ਜਿਵੇਂ ਕੋਈ ਸਬਜ਼ੀ ਕੱਟੀ ਹੁੰਦੀ ਆ। ਅੱਜ ਕੱਲ੍ਹ ਘਰ ਦੇ ਵਿੱਚ ਕੋਈ ਇੰਨਾ ਵੱਡਾ ਕੂੜੇਦਾਨ ਤਾਂ ਰੱਖਦਾ ਹੀ ਨਹੀਂ, ਆਪਾਂ ਨੂੰ ਪਤਾ ਹੀ ਹੈ, ਕੋਈ ਛੋਟੀ ਮੋਟੀ ਚੀਜ਼ ਡਸਟਬਿਨ ਛੋਟਾ ਮੋਟਾ ਹੀ ਆਪਣੇ ਘਰ ਦੇ ਵਿੱਚ ਹੁੰਦਾ, ਹਰ ਇੱਕ ਪਰਿਵਾਰ ਦੇ ਵਿੱਚ ਹੁੰਦਾ, ਰੱਖਿਆ ਹੁੰਦਾ ਘਰ ਦੇ ਵਿੱਚ।
ਕਿ ਉਸ ਦੇ ਵਿੱਚ ਕੋਈ ਲਿਫਾਫੇ ਜਾਂ ਫਿਰ ਸਬਜ਼ੀ ਦੇ ਛਿਲਕੇ ਜਾਂ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਕੂੜਾ ਕਰਕਟ ਆਪਾਂ ਪਾਉਂਦੇ ਰਹਿੰਦੇ ਹਾਂ ਤੇ ਜਦੋਂ ਭਰ ਜਾਂਦਾ ਆਪਾਂ ਬਾਹਰ ਕਿਤੇ ਸੁੱਟ ਆਉਂਦੇ ਹਾਂ। ਇਸੇ ਤਰ੍ਹਾਂ ਜਿਹੜਾ ਤੁਹਾਡੇ ਘਰ ਦਾ ਡਸਟਬਿਨ ਹੈ, ਅੱਠਵਾਂ ਦੀਵਾ ਘਰ ਦੇ ਡਸਟਬਿਨ ਦੇ ਕੋਲ ਜਗਾਇਆ ਜਾਂਦਾ ਹੈ। ਤੇ ਇਸ ਤਰ੍ਹਾਂ ਕਰਨ ਦੇ ਨਾਲ ਖਾਲਸਾ ਜੀ ਇਹ ਤੁਹਾਡੇ ਘਰ ਨੂੰ ਨਕਾਰਾਤਮਕ ਊਰਜਾ, ਦੁਸ਼ਟ ਆਤਮਾਵਾਂ ਤੋਂ ਬਚਾਉਣ ਦੇ ਵਿੱਚ ਮਦਦ ਕਰਦਾ ਹੈ। ਤੁਹਾਡੇ ਘਰ ਦੇ ਵਿੱਚੋਂ ਮਾੜੀ ਊਰਜਾ ਨੂੰ ਕੱਢ ਦਿੰਦਾ ਹੈ। ਤੁਹਾਡੇ ਘਰ ਦੇ ਵਿੱਚ ਜੇ ਕੋਈ ਨਕਾਰਾਤਮਕ ਊਰਜਾ ਦੇ ਕਰਕੇ ਕੋਈ ਮਾੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਤੰਗ ਪਰੇਸ਼ਾਨ ਕਰਦੀਆਂ ਨੇ, ਤੁਹਾਡੇ ਕਾਰੋਬਾਰ ਦੇ ਵਿੱਚ ਕੋਈ ਨਾ ਕੋਈ ਮੁਸ਼ਕਲ ਖੜੀ ਕਰ ਦਿੰਦੀਆਂ ਨੇ, ਉਹਨਾਂ ਸਾਰੀਆਂ ਤੋਂ ਬਚਾਉਣ ਦੇ ਵਿੱਚ ਮਦਦ ਕਰਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਨੌਵਾਂ ਦੀਵਾ ਹੁੰਦਾ ਏ, ਉਹ ਖਾਲਸਾ ਜੀ ਘਰ ਦੇ ਜਿਹੜਾ ਬਾਥਰੂਮ ਹੁੰਦਾ ਏ, ਆਪਣਾ ਬਾਥਰੂਮ ਦੇ ਨੇੜੇ ਜਗਾਇਆ ਜਾਂਦਾ ਹੈ। ਤੇ ਇਸ ਤੋਂ ਇਲਾਵਾ 10ਵਾਂ ਤੇ 11ਵਾਂ ਦੀਵਾ ਘਰ ਦੀ ਛੱਤ ਦੇ ਉੱਪਰ 10ਵਾਂ ਦੀਵਾ ਜਗਾਇਆ ਜਾਂਦਾ ਹੈ। ਜਦੋਂ ਅਸੀਂ ਆਪਣੇ ਘਰ ਦੀ ਛੱਤ ਦੇ ਉੱਪਰ ਦੀਵਾ ਜਗਾਉਂਦੇ ਹਾਂ ਤੇ ਇਸ ਦੇ ਨਾਲ ਇਹ ਦੀਵਾ ਸਾਡੇ ਘਰ ਨੂੰ ਪਵਿੱਤਰ ਬਣਾਉਂਦਾ ਹੈ। ਸਾਡੇ ਘਰ ਦੇ ਆਲੇ ਦੁਆਲੇ ਦੀ ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਏ, ਉਹਦੇ ਤੋਂ ਸਾਨੂੰ ਬਚਾਉਂਦਾ ਏ। ਤੇ ਜਿਹੜਾ 11ਵਾਂ ਦੀਵਾ ਹੁੰਦਾ ਏ, ਉਹ ਖਾਲਸਾ ਜੀ ਸਾਡੇ ਘਰ ਦੀ ਜੋ ਖਿੜਕੀ ਹੁੰਦੀ ਏ, ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਵਿੰਡੋ ਤਾਂ ਲੱਗੀ ਹੁੰਦੀ ਏ, ਉਸ ਖਿੜਕੀ ਦੇ ਕੋਲ ਜਗਾਇਆ ਜਾਂਦਾ ਹੈ। ਇਹ 13 ਦੀਵੇ ਜਗਾਉਣ ਦਾ ਹਰ ਇੱਕ ਚੀਜ਼ ਨੂੰ ਲੈ ਕੇ ਅਲੱਗ-ਅਲੱਗ ਮਹੱਤਵ ਏ ਖਾਲਸਾ ਜੀ, ਤੇ ਇਹ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਅਹਿਮ ਗੱਲ ਏ। ਤੇ ਜੋ 12ਵਾਂ ਤੇ 13ਵਾਂ ਦੀਵਾ ਰਹਿ ਗਿਆ, ਉਸ ਨੂੰ ਖਾਲਸਾ ਜੀ ਘਰ ਦੀ ਉੱਪਰਲੀ ਮੰਜ਼ਲ ਤੇ 12ਵਾਂ ਦੀਵਾ ਜਗਾਇਆ ਜਾਂਦਾ ਹੈ। ਜਿਹੜੇ ਘਰ ਦੇ ਵਿੱਚ ਉੱਪਰ ਬਣਾਇਆ ਹੁੰਦਾ ਪੋਰਸ਼ਨ, ਇੱਕ ਕਮਰਾ ਹੀ ਕਿਉਂ ਨਾ ਹੋਵੇ, ਉਸ ਉੱਪਰ ਜੋ 12ਵਾਂ ਦੀਵਾ ਏ ਉਹ ਜਗਾਇਆ ਜਾਂਦਾ ਏ ਤੇ ਇਹ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਦੇ ਲਈ ਫਾਇਦੇਮੰਦ ਮੰਨਿਆ ਜਾਂਦਾ ਹੈ। ਜਿਵੇਂ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਦੁੱਖ ਤਕਲੀਫ ਹੋਵੇ ਜਾਂ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਰਹਿੰਦਾ ਹੋਵੇ, ਤਾਂ ਇਸ ਤਰ੍ਹਾਂ ਤੁਸੀਂ ਆਪਣੇ ਘਰ ਦੀ ਜਿਹੜੀ ਉੱਪਰਲੀ ਮੰਜ਼ਿਲ ਏ, ਉੱਥੇ ਤੁਸੀਂ ਜ਼ਰੂਰ ਦੀਵਾਲੀ ਦੇ ਤਿਉਹਾਰ ਤੇ ਇੱਕ ਦੀਵਾ ਜ਼ਰੂਰ ਜਗਾਇਆ ਕਰੋ। ਜੇਕਰ ਤੁਹਾਡੇ ਘਰ ਦਾ ਕੋਈ ਮੈਂਬਰ ਨਹੀਂ ਵੀ ਬਿਮਾਰ, ਤਾਂ ਵੀ ਤੁਸੀਂ ਜ਼ਰੂਰ ਜਗਾਇਆ ਕਰੋ, ਕਿਉਂਕਿ ਉਸ ਦੇ ਨਾਲ ਮੈਂਬਰਾਂ ਦੀ ਜਿਹੜੀ ਸਿਹਤ ਹੈ, ਫੈਮਿਲੀ ਦੇ ਵਿੱਚ ਪਰਿਵਾਰ ਦੀ ਸਿਹਤ ਠੀਕ ਰਹਿੰਦੀ।
ਤੇ ਇਸ ਤੋਂ ਇਲਾਵਾ ਜਿਹੜਾ 13ਵਾਂ ਦੀਵਾ ਹੁੰਦਾ ਏ, ਉਹ ਘਰ ਦੇ ਚੁਰਾਹੇ ਤੇ ਜਗਾਇਆ ਜਾਂਦਾ ਹੈ। ਇਸ ਦੇ ਨਾਲ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਆਸਿਓਂ ਪਾਸਿਓਂ, ਜਿਵੇਂ ਕਹਿੰਦੇ ਆ ਖਾਲਸਾ ਜੀ ਕਿ ਦੀਵਾਲੀ ਦੇ ਦਿਨ ਬਹੁਤ ਕੁਝ ਮਾੜਾ ਵੀ ਕੀਤਾ ਜਾਂਦਾ ਹੈ, ਚੰਗਾ ਵੀ ਕੀਤਾ ਜਾਂਦਾ ਹੈ। ਜਿਵੇਂ ਜਿਵੇਂ ਲੋਕਾਂ ਦੀ ਸੋਚ, ਉਹਨਾਂ ਆਪਣੀ ਸੋਚ ਦੇ ਮੁਤਾਬਕ ਚੱਲਣਾ ਹੁੰਦਾ ਹੈ। ਆਪਾਂ ਕਿਸੇ ਦੀ ਸੋਚ ਨੂੰ ਬਦਲ ਨਹੀਂ ਸਕਦੇ, ਖੁਦ ਨੂੰ ਬਦਲ ਸਕਦੇ ਹਾਂ, ਵਧੀਆ ਬਣਾ ਸਕਦੇ ਹਾਂ, ਪਰ ਕਿਸੇ ਦੀ ਸੋਚ ਨੂੰ ਨਹੀਂ ਬਦਲ ਸਕਦੇ। ਤੇ ਉਹ ਚੁਰਾਹੇ ਤੇ, ਆਪਣੇ ਘਰ ਦੇ ਚੁਰਾਹੇ ਤੇ 13ਵਾਂ ਦੀਵਾ ਜਗਾਉਣ ਦੇ ਨਾਲ ਜਿੰਨੀ ਵੀ ਮਾੜੀ ਕੋਈ ਚੀਜ਼ ਹੋਵੇਗੀ ਜੋ ਸਾਡੇ ਘਰ ਦੇ ਵਿੱਚ ਦਖਲ ਦਿੰਦੀ ਏ, ਆਉਂਦੀ ਏ, ਉਹ ਸਾਡੇ ਘਰ ਦੇ ਵਿੱਚ ਨਹੀਂ ਆਵੇਗੀ ਦੀਵਾਲੀ ਦੇ ਦਿਨ। ਤਾਂ ਇਸੇ ਤਰ੍ਹਾਂ ਖਾਲਸਾ ਜੀ, ਇਹ 13 ਦੀਵੇ ਦੀਵਾਲੀ ਦੇ ਤਿਉਹਾਰ ਤੇ ਜਗਾਉਣ ਦਾ ਇਹ ਇੱਕ ਖਾਸ ਮਹੱਤਵ ਹੁੰਦਾ ਹੈ। ਤੇ ਇਸ ਤੋਂ ਇਲਾਵਾ ਖਾਲਸਾ ਜੀ, ਜੇਕਰ ਤੁਸੀਂ ਵਾਸਤੂ ਦੋਸ਼ ਤੋਂ ਪਰੇਸ਼ਾਨ ਰਹਿੰਦੇ ਹੋ, ਤੁਹਾਡਾ ਕੋਈ ਕੰਮ ਨਹੀਂ ਬਣਦਾ, ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਆ, ਤਾਂ ਉਹ ਵਾਸਤੂ ਦੋਸ਼ ਦੇ ਕਰਕੇ ਤੁਹਾਨੂੰ ਇਹ ਸਾਰੀਆਂ ਮੁਸ਼ਕਲਾਂ ਆਉਂਦੀਆਂ ਨੇ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਰਹਿੰਦੀਆਂ ਨੇ, ਤਾਂ ਤੁਸੀਂ ਜਿਵੇਂ ਦੀਵਾਲੀ ਦਾ ਤਿਉਹਾਰ ਆਉਂਦਾ ਹੁੰਦਾ ਹੈ, ਤਾਂ ਤੁਸੀਂ ਉਸ ਤਿਉਹਾਰ ਤੇ ਇਹ ਆਸਾਨ ਉਪਾਅ ਕਰ ਸਕਦੇ ਹੋ ਤੇ ਵਾਸਤੂ ਦੋਸ਼ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਕਿਉਂਕਿ ਖਾਲਸਾ ਜੀ, ਦੀਵਾਲੀ ਦਾ ਤਿਉਹਾਰ ਆਉਂਦੇ ਹੀ ਕਈ ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਸ਼ੁਰੂ ਕਰ ਦਿੰਦੇ ਨੇ, ਉਹ ਘਰਾਂ ਨੂੰ ਸਜਾਉਣ 'ਚ ਲੱਗ ਜਾਂਦੇ ਨੇ ਤੇ ਕਈ ਲੋਕ ਇਸ ਦਿਨ ਦੇਵੀ ਲਕਸ਼ਮੀ ਤੇ ਭਗਵਾਨ ਗਣੇਸ਼ ਦੀ ਪੂਜਾ ਵੀ ਕਰਦੇ ਨੇ। ਜਿਵੇਂ ਆਪਾਂ ਤੁਹਾਨੂੰ ਸਾਂਝ ਪਾਈ ਖਾਲਸਾ ਜੀ ਕਿ ਦੀਵਾਲੀ ਦੇ ਦਿਨ ਬਹੁਤ ਲੋਕ ਕੁਝ ਮਾੜਾ ਵੀ ਕਰਦੇ ਨੇ, ਚੰਗਾ ਵੀ ਕਰਦੇ ਨੇ। ਜੇਕਰ ਆਪਣੇ ਤੇ ਤੁਹਾਨੂੰ ਲੱਗੇ ਕੁਝ ਨਾ ਕੁਝ ਕੀਤਾ ਹੋਇਆ ਹੈ, ਤਾਂ ਖਾਲਸਾ ਜੀ, ਦੀਵਾਲੀ ਦਾ ਦਿਨ ਵਾਸਤੂ ਦੋਸ਼ ਤੋਂ ਛੁਟਕਾਰਾ ਪਾਉਣ ਦੇ ਲਈ ਬਹੁਤ ਹੀ ਵਧੀਆ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਿਨ ਕੁਝ ਉਪਾਅ ਕਰਨ ਦੇ ਨਾਲ ਲੋਕ ਵਾਸਤੂ ਨੁਕਸ, ਵਾਸਤੂ ਦੋਸ਼ ਤੋਂ ਛੁਟਕਾਰਾ ਪਾ ਸਕਦੇ ਨੇ। ਕਿ ਦੀਵਾਲੀ ਦੇ ਦਿਨ ਕਿਹੜੇ ਤੁਸੀਂ ਉਪਾਅ ਕਰਨੇ ਨੇ ਜਿਸ ਦੇ ਨਾਲ ਤੁਹਾਡੇ ਤੇ ਜਿਹੜਾ ਵਾਸਤੂ ਦੋਸ਼ ਹੈ ਉਹ ਦੂਰ ਹੋ ਜਾਵੇ। ਇਸ ਦੇ ਲਈ ਤੁਸੀਂ ਖਾਲਸਾ ਜੀ ਸਭ ਤੋਂ ਪਹਿਲਾਂ ਤਾਂ ਆਪਣੇ ਘਰ ਦੀ ਸਫਾਈ ਦੇ ਵੱਲ ਖਾਸ ਧਿਆਨ ਦੇਣਾ। ਤੁਸੀਂ ਆਪਣੇ ਘਰ ਦੀ ਸਾਫ਼ ਸਫਾਈ ਕਰਨੀ ਏ, ਇਹ ਤੁਸੀਂ ਡੂੰਘੀ ਸਾਫ਼ ਸਫਾਈ ਕਰਨੀ। ਇੱਕ ਤਾਂ ਹੁੰਦਾ ਆਪਾਂ ਘਰ ਦੀ ਮੋਟੀ ਮੋਟੀ ਸਾਫ਼ ਸਫਾਈ ਕਰ ਲੈਂਦੇ ਹਾਂ, ਇਸ ਤਰ੍ਹਾਂ ਨਹੀਂ, ਪੂਰੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ ਏ ਤੇ ਖਾਸ ਕਰਕੇ ਮੁੱਖ ਪ੍ਰਵੇਸ਼ ਦੁਆਰ। ਤੇ ਇਸ ਦੇ ਨਾਲ ਨਾਲ ਦੀਵਾਲੀ ਵਾਲੇ ਦਿਨ ਬਾਜ਼ਾਰ ਤੋਂ ਤੁਸੀਂ ਚਾਂਦੀ ਜਾਂ ਪਿੱਤਲ ਦੀਆਂ ਗਣੇਸ਼ ਲਕਸ਼ਮੀ ਦੀਆਂ ਮੂਰਤੀਆਂ ਜ਼ਰੂਰ ਲਿਆਇਆ ਕਰੋ ਤੇ ਪ੍ਰਦੋਸ਼ ਸਮੇਂ ਉਹਨਾਂ ਦੀ ਪੂਜਾ ਵੀ ਕਰਿਆ ਕਰੋ।
ਜਿਹੜੇ ਭੈਣ ਭਰਾ ਇਹ ਸਭ ਨਹੀਂ ਕਰਦੇ, ਸਿੱਖ ਧਰਮ ਤੋਂ ਬਿਲੋਂਗ ਕਰਦੇ ਨੇ, ਉਹ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਿਆ ਕਰੋ, ਸੇਵਾ ਸਿਮਰਨ ਕਰਿਆ ਕਰੋ, ਦੀਪਮਾਲਾ ਕਰਕੇ ਆਇਆ ਕਰੋ, ਤੁਹਾਡੇ ਆਪਣੇ ਆਪ ਹੀ ਦੁੱਖ ਤਕਲੀਫ ਨੇ ਜਿਹੜੇ ਦੂਰ ਹੋ ਜਾਣਗੇ। ਤੇ ਇਸ ਤੋਂ ਇਲਾਵਾ ਖਾਲਸਾ ਜੀ, ਤੁਸੀਂ ਆਪਣੇ ਘਰ ਦੇ ਵਿੱਚ ਰੰਗੋਲੀ ਬਣਾਓ। ਮੁੱਖ ਦਵਾਰ ਤੇ ਦੇਵੀ ਲਕਸ਼ਮੀ ਦੇ ਪੈਰਾਂ ਦੇ ਨਿਸ਼ਾਨ ਜਿਵੇਂ ਹੋ ਗਏ, ਉਹ ਬਣਾਓ, ਰੰਗੋਲੀ ਬਣਾਓ। ਰੰਗੋਲੀ ਦੇ ਚਾਰ ਮੂੰਹ ਘਿਓ ਦਾ ਦੀਵਾ ਜਗਾਓ। ਜਿਵੇਂ ਤੁਸੀਂ ਆਪਣੇ ਘਰ ਦੇ ਵਿੱਚ ਰੰਗੋਲੀ ਜਦੋਂ ਬਣਾਉਣੇ ਹੋ ਤਾਂ ਰੰਗੋਲੀ ਤੇ ਜਿਵੇਂ ਚਾਰ ਮੂੰਹ ਵਾਲਾ ਚੌਗੁੱਠਾ ਦੀਵਾ ਹੈ ਜਿਹੜਾ, ਉਸ ਨੂੰ ਤੁਸੀਂ ਜ਼ਰੂਰ ਜਗਾਇਆ ਕਰੋ। ਤੇ ਇਸ ਦੇ ਵਿੱਚ ਤੁਸੀਂ ਜਦੋਂ ਜਗਾਉਣੇ ਹੋ, ਕਪੂਰ ਤੇ ਲੌਂਗ ਮਿਲਾ ਲਿਆ ਕਰੋ, ਇਹ ਦੋਨੇ ਚੀਜ਼ਾਂ ਜ਼ਰੂਰ ਮਿਲਾਇਆ ਕਰੋ। ਸੋ ਇਸ ਤਰ੍ਹਾਂ ਖਾਲਸਾ ਜੀ, ਇਹ ਜਿਹੜੇ 13 ਦੀਵੇ ਨੇ, ਇਹ ਜਗਾਉਣ ਦਾ, ਇਕੱਲੇ ਇਕੱਲੇ ਦੀਵੇ ਦਾ ਕੀ ਮਹੱਤਵ ਹੈ, ਕੀ ਮਾਨਤਾ ਹੈ, ਇਹ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ। ਤੇ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ ਕਿ ਉਹ ਜਿੰਨੀ ਮਰਜ਼ੀ ਮਿਹਨਤ ਕਰ ਲੈਣ, ਨਾ ਤਾਂ ਉਹਨਾਂ ਦੇ ਘਰ ਦੇ ਵਿੱਚੋਂ ਲੜਾਈ ਕਲੇਸ਼ ਜਾਂਦਾ ਹੈ, ਤੇ ਇੱਕ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਸਾਡੀ ਮਿਹਨਤ ਨੂੰ ਫਲ ਨਹੀਂ ਮਿਲਦਾ, ਸਾਡੇ ਘਰ ਦੇ ਵਿੱਚ ਕਿਸੇ ਵੀ ਚੀਜ਼ 'ਚ ਬਰਕਤ ਨਹੀਂ ਪੈਂਦੀ, ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ। ਤਾਂ ਖਾਲਸਾ ਜੀ, ਇਹ ਉਹ ਮਿਹਨਤ ਵੀ ਕਰਦੇ ਨੇ, ਸਭ ਕੁਝ ਕਰਦੇ ਨੇ, ਪਰ ਇਹ ਉਹਨਾਂ ਨੂੰ ਪ੍ਰੋਬਲਮ ਕਿਸ ਕਰਕੇ ਆਉਂਦੀਆਂ ਨੇ? ਵਾਸਤੂ ਦੋਸ਼ ਦੇ ਕਰਕੇ ਆਉਂਦੀਆਂ ਨੇ। ਤੇ ਜਿਵੇਂ ਜਦੋਂ ਦੀਵਾਲੀ ਦਾ ਤਿਉਹਾਰ ਹੁੰਦਾ ਹੈ ਤਾਂ ਤੁਸੀਂ ਉਸ ਸਮੇਂ ਜੇਕਰ ਇਹ ਛੋਟੇ ਛੋਟੇ ਜੋ ਅਸੀਂ ਤੁਹਾਨੂੰ 2-3 ਉਪਾਅ ਦੱਸੇ ਨੇ, ਇਹਨਾਂ ਨੂੰ ਤੁਸੀਂ ਦੀਵਾਲੀ ਦੇ ਦਿਨ ਕਰ ਲੈਂਦੇ ਹੋ ਤਾਂ ਤੁਹਾਡੇ ਤੇ ਜੋ ਵੀ ਵਾਸਤੂ ਦੋਸ਼ ਹੈ ਤੁਹਾਡਾ, ਉਹ ਠੀਕ ਹੋ ਜਾਏਗਾ। ਜਿਵੇਂ ਕਈ ਵਾਰ ਕੀ ਹੁੰਦਾ, ਆਪਣੇ ਤੇ ਨਾ ਕੋਈ ਨਾ ਕੋਈ ਕੁਝ ਕਰ ਦਿੰਦਾ ਹੈ ਤੇ ਉਹ ਸਾਰਾ ਸਾਲ ਆਪਾਂ ਨੂੰ ਪਰੇਸ਼ਾਨੀਆਂ ਦੇ ਵਿੱਚ ਹੀ ਜਾਂਦਾ ਹੈ। ਤੇ ਜੋ ਕਿਸੇ ਦਾ ਕੀਤਾ ਕਰਾਇਆ ਠੀਕ ਕਰਨਾ ਹੈ, ਉਹ ਵੀ ਲੋਕ ਦੀਵਾਲੀ ਦੇ ਦਿਨ ਹੀ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜੋ ਕਿਸੇ ਦਾ ਦੇਖ ਕੇ ਜਰਦੇ ਨਹੀਂ। ਆਪ ਤਾਂ ਉਹ ਮਿਹਨਤ ਨਹੀਂ ਕਰਦੇ, ਪਰ ਜੇਕਰ ਕੋਈ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੋ ਰਿਹਾ ਤਾਂ ਉਸ ਦੀ ਸਕਸੈਸ ਤੋਂ ਸੜਨਾ ਸ਼ੁਰੂ ਕਰ ਦਿੰਦੇ ਨੇ। ਇਹ ਨਹੀਂ ਦੇਖਦੇ ਕਿ ਉਸਨੇ ਕਿੰਨਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਏ, ਮਿਹਨਤ ਦੇ ਬਾਵਜੂਦ ਉਹ ਇਸ ਮੁਕਾਮ ਤੇ ਆਇਆ। ਤੇ ਇਸ ਕਰਕੇ ਖਾਲਸਾ ਜੀ, ਤੁਸੀਂ ਕਿਸੇ ਦੇ ਵੱਲ ਬਿਲਕੁਲ ਵੀ ਧਿਆਨ ਨਾ ਦਿਆ ਕਰੋ ਤੇ ਕਿਸੇ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਕੋਈ ਵੈਰ ਈਰਖਾ ਨਾ ਰੱਖਿਆ ਕਰੋ।
ਕਿਉਂਕਿ ਇਹ ਸਭ ਕਰਨ ਤੋਂ ਚੰਗਾ ਏ ਕਿ ਤੁਸੀਂ ਇਹ ਸਭ ਕਰਨ ਦੇ ਵਿੱਚ ਜੋ ਟਾਈਮ ਵੇਸਟ ਕਰਦੇ ਹੋ, ਜੋ ਤੁਸੀਂ ਇਹ ਸਭ ਚੀਜ਼ਾਂ ਕਰਦੇ ਹੋ, ਇਹ ਸਭ ਕਰਨ ਤੋਂ ਬਜਾਏ ਤੁਸੀਂ ਗੁਰਬਾਣੀ ਦਾ ਜਾਪ ਕਰਿਆ ਕਰੋ। ਜਿੰਨਾ ਸਮਾਂ ਤੁਸੀਂ ਉੱਥੇ ਖਰਾਬ ਕਰਦੇ ਹੋ, ਓਨਾ ਸਮਾਂ ਤੁਸੀਂ ਪਰਮਾਤਮਾ ਦੇ ਨਾਲ ਜੁੜੋ ਤੇ ਤੁਹਾਡਾ ਭਲਾ ਵੀ ਹੋਵੇ। ਕਿਉਂਕਿ ਆਪਾਂ ਕਹਿ ਦਿੰਦੇ ਹਾਂ ਕਿ ਪਰਮਾਤਮਾ ਸਾਡਾ ਸਾਥ ਨਹੀਂ ਦਿੰਦਾ, ਵਾਹਿਗੁਰੂ ਨੇ ਸਾਡੀ ਸੁਣੀ ਨਹੀਂ, ਪਰ ਅਸੀਂ ਇਹ ਨਹੀਂ ਸੋਚਦੇ ਕਿ ਸਾਡੇ ਅੰਦਰ ਕਮੀਆਂ ਕਿੰਨੀਆਂ ਨੇ, ਅਸੀਂ ਗਲਤੀਆਂ ਕਿੰਨੀਆਂ ਕੀਤੀਆਂ ਨੇ। ਤੋ ਸਾਡੀਆਂ ਗਲਤੀਆਂ ਦੀ ਮਾਫੀ ਦੇ ਲਈ ਸਾਨੂੰ ਸਮਾਂ ਤਾਂ ਜ਼ਰੂਰ ਲੱਗੇਗਾ ਤੇ ਉਹ ਸਮੇਂ ਦੇ ਬਾਅਦ ਹੀ ਸਾਨੂੰ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਓਨਾ ਸਮਾਂ ਨਹੀਂ ਹੁੰਦੀ ਗੀ। ਇਹ ਨਹੀਂ ਹੁੰਦਾ ਕਿ ਅਸੀਂ ਪਾਪਾਂ ਦੇ ਭਾਗੀ ਹਾਂ, ਪਾਪਾਂ ਦਾ ਘੜਾ ਭਰ ਗਿਆ ਤੇ ਅਸੀਂ ਹੁਣ ਪਾਠ ਕਰਨ ਬੈਠ ਜਾਈਏ ਤੇ ਕੱਲ੍ਹ ਨੂੰ ਸਾਡੇ ਸਾਰੇ ਪਾਪ ਨੇ ਧੋਤੇ ਜਾਣਗੇ। ਇੱਦਾਂ ਨਹੀਂ ਹੁੰਦਾ, ਕਿਉਂਕਿ ਸਮਾਂ ਲੱਗੇਗਾ। ਜੋ ਗਲਤੀਆਂ ਅਸੀਂ ਕੀਤੀਆਂ ਨੇ, ਉਹਨਾਂ ਗਲਤੀਆਂ ਨੂੰ, ਭੁੱਲਾਂ ਨੂੰ ਬਖਸ਼ਾਉਣ ਦੇ ਲਈ ਸਮਾਂ ਲੱਗੇਗਾ। ਇਸ ਕਰਕੇ ਆਪਣਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜੋ। ਜਿੰਨਾ ਆਪ ਜੁੜੋਗੇ, ਜਿੰਨਾ ਆਪਣੇ ਨਾਲ ਨਾਲ ਹੋਰ ਸੰਗਤਾਂ ਨੂੰ ਜੋੜੋਗੇ, ਓਨੀ ਤੁਹਾਡੇ ਤੇ ਹੋਰ ਜ਼ਿਆਦਾ ਪਰਮਾਤਮਾ ਦੀ ਡਬਲ ਕਿਰਪਾ ਹੋਵੇਗੀ। ਸੋ ਇਸ ਤਰ੍ਹਾਂ ਖਾਲਸਾ ਜੀ ਵੱਧ ਤੋਂ ਵੱਧ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਕਰੋ। ਜੇ ਕੋਈ ਤੁਹਾਡੇ ਸਾਹਮਣੇ ਗਲਤ ਰਸਤੇ ਤੇ ਚੱਲ ਰਿਹਾ, ਪਖੰਡੀਆਂ ਦੇ ਕੋਲ, ਬਾਬਿਆਂ ਦੇ ਕੋਲ ਵੀ ਜਾਂਦਾ ਹੈ, ਤਾਂ ਉਸ ਨੂੰ ਤੁਸੀਂ ਇਹਨਾਂ ਰਸਤਿਆਂ ਤੋਂ ਜ਼ਰੂਰ ਰੋਕਿਆ ਕਰੋ। ਹਾਂ, ਆਪਣੇ ਘਰ ਦੇ ਵਿੱਚ ਕੋਈ ਛੋਟਾ ਮੋਟਾ ਉਪਾਅ ਜਾਂ ਆਪਣੀ ਜ਼ਿੰਦਗੀ ਨੂੰ ਠੀਕ ਕਰਨ ਦੇ ਲਈ ਕਰ ਰਿਹਾ ਤਾਂ ਕੋਈ ਗੱਲ ਨਹੀਂ। ਜੇਕਰ ਕਿਸੇ ਦੇ ਪਿੱਛੇ ਲੱਗ ਕੇ ਉਹ ਆਪਣੇ ਘਰ ਦੀ ਬਰਬਾਦੀ ਕਰ ਰਿਹਾ ਤਾਂ ਉਸ ਚੀਜ਼ ਦੇ ਲਈ ਉਸ ਨੂੰ ਤੁਸੀਂ ਜ਼ਰੂਰ ਰੋਕਿਆ ਕਰੋ। ਸੋ ਇਸ ਤਰ੍ਹਾਂ ਖਾਲਸਾ ਜੀ ਇਹ ਸੀ ਸਾਡੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਆ ਕਿ ਜੋ ਦੀਵਾਲੀ ਦੇ ਤਿਉਹਾਰ ਦੇ ਸਮੇਂ 13 ਦੀਵੇ ਜਗਾਏ ਜਾਂਦੇ ਨੇ, ਉਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਮਹੱਤਵ ਹੈ, ਉਹ 13 ਦੀਵੇ ਕਿਉਂ ਜਗਾਏ ਜਾਂਦੇ ਨੇ। ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕੀਤੀ ਹੈ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ, ਭੈਣ ਭਰਾਵਾਂ ਨੂੰ, ਹੋਰ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਕਰੋ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ Baba Deep Singh Sahib ji, ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਦੇ ਸਾਰੇ ਸੰਸਾਰ ਦੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਹੀ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਹੱਸਦੇ ਵਸਦੇ ਰਹਿਣ, ਆਪਣਾ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।